ਤੁਸੀਂ ਜੁੜੇ ਜੀ KALANAUR POST NEWS ਨਾਲ। ਇਸ ਟਾਈਮ ਖੜੇ ਹਾਂ ਕਲਾਨੌਰ ਦੇ ਬੀਡੀਪੀਓ ਦਫ਼ਤਰ ਵਿਖੇ, ਜਿੱਥੇ ਹਲਕੇ ਦੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਪਹੁੰਚੇ ਨੇ ਲੋਕਾਂ ਨੂੰ ਖਰਾਬੇ ਦੇ ਚੈੱਕ ਵੰਡਣ ਵਾਸਤੇ। ਉਹਨਾਂ ਨੇ ਕਿਹਾ ਕਿ ਅੱਜ ਪੰਜ ਪਿੰਡਾਂ ਦੇ ਚੈੱਕ ਵੰਡ ਰਹੇ ਨੇ, ਤੇ ਕਿੰਨੇ ਗ੍ਰਾਂਟ ਵੰਡਦੇ ਨੇ, ਕਿੰਨੇ ਕਰੋੜ ਦੇ ਚੈੱਕ ਵੰਡਦੇ ਨੇ ਤੇ ਕਿੰਨੇ ਪਿੰਡਾਂ ਨੂੰ ਵੰਡੇ ਜਾਂਦੇ ਨੇ, ਗੁਰਦੀਪ ਸਿੰਘ ਰੰਧਾਵਾ ਨਾਲ ਗੱਲਬਾਤ ਕਰਾਂਗੇ। ਤੁਸੀਂ ਬਣੇ ਰਹੋ KALANAUR POST NEWS ਨਾਲ।
ਉਹ ਅੱਜ ਬਲਾਕ ਕਲਾਨੌਰ ਦੇ ਵਿੱਚ ਜਿਹੜੇ ਪੰਜ ਪਿੰਡਾਂ ਦੇ ਕਿਸਾਨਾਂ ਨੂੰ ਸੱਦ ਕੇ, ਜਿਹੜਾ ਪਿਛਲੇ ਦਿਨੀ ਜਿਨ੍ਹਾਂ ਕਿਸਾਨਾਂ ਦਾ ਹੜ੍ਹ ਨਾਲ ਫਸਲਾਂ ਦਾ ਨੁਕਸਾਨ ਹੋਇਆ, ਉਹਨਾਂ ਪੰਜਾਂ ਪਿੰਡਾਂ ਦੇ ਜ਼ਿਮੀਂਦਾਰਾਂ ਨੂੰ ਅੱਜ ਮਿਲ ਕੇ ਲਗਭਗ 1 ਕਰੋੜ 13 ਲੱਖ ਦੀ ਅਮਾਉਂਟ ਜਿਹੜੀ ਅੱਜ ਸ਼ਾਮ ਤੱਕ ਉਹਨਾਂ ਜ਼ਿਮੀਂਦਾਰਾਂ ਦੇ ਖਾਤਿਆਂ ਦੇ ਵਿੱਚ ਪੈ ਜਾਣੀ ਹੈ। ਉਸੇ ਸਬੰਧ ਦੇ ਵਿੱਚ ਅੱਜ ਕਲਾਨੌਰ ਆਏ। ਇਹ ਚੈੱਕ ਹੀ ਸਮਝੋ ਉਹਨਾਂ ਦੇ, ਬਾਕੀ ਪੇਮੈਂਟ ਜਿਹੜੀ ਆ ਸਾਰੀ ਆਨਲਾਈਨ ਪੈ ਜਾਣੀ ਆ ਅੱਜ ਇਹਨਾਂ ਨੂੰ। ਤਾਂ ਹੀ ਆ ਵੀ ਇਹਨਾਂ ਨੂੰ ਪਤਾ ਹੋਵੇ ਵੀ ਆਹ ਇੰਨੀ ਅਮਾਉਂਟ ਜਿਹੜੀ ਆ ਸਾਡੇ ਖਾਤਿਆਂ 'ਚ ਪੈਣੀ ਆ। ਇਸ ਕਰਕੇ ਇਹ ਵੀ ਜ਼ਰੂਰੀ ਹੁੰਦਾ ਕਿ ਦੱਸਣਾ।
ਇਹਦੇ ਤੇ ਅਮਾਉਂਟ ਤੇ ਲਿਖੀ ਨਹੀਂ ਹੈਗੀ।
ਬਿਲਕੁਲ ਕੁਝ ਲਿਖਿਆ ਅੱਜ ਇਹਨਾਂ ਦੇ ਖਾਤਿਆਂ 'ਚ ਜਿਹੜਾ ਪੈਸੇ ਜਿਹੜੇ ਨੇ 5-5 ਕਿੱਲਿਆਂ ਦੇ ਲਗਭਗ ਪ੍ਰਤੀ ਏਕੜ 20,000 ਦੇ ਹਿਸਾਬ ਨਾਲ ਇਹਨਾਂ ਦੇ ਖਾਤਿਆਂ 'ਚ ਪੈ ਜਾਣੇ।
ਬੀਡੀਓ ਦਫ਼ਤਰ ਵਿੱਚ ਖੜੇ ਹਾਂ, ਜਿੱਥੇ ਅੱਜ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਕਿਸਾਨਾਂ ਨੂੰ ਖਰਾਬੇ ਦੇ ਚੈੱਕ ਦੇ ਕੇ ਗਏ ਨੇ ਜਾਂ ਕੀ ਦੇ ਕੇ ਨੇ, ਸਾਡੇ ਕਿਸਾਨ ਜੋ ਨੇ ਗੱਲਬਾਤ ਕਰ ਰਹੇ ਨੇ ਵੀਡੀਓ ਬਲਾਗ ਵਿੱਚ, ਕੀ ਕਰਕੇ ਗਏ ਨੇ, ਕੀ ਦੇ ਕੇ ਨੇ।
ਦੇਖੋ ਜੀ, ਉਹ ਜੋ ਹੜ੍ਹ ਪ੍ਰਭਾਵਿਤ ਲੋਕ ਸਨ, ਉਹਨਾਂ ਨੂੰ ਅਮਾਉਂਟ ਚੈੱਕ ਤੇ ਨਹੀਂ ਗਏ, ਕਾਰਡ ਦੇ ਕੇ ਗਏ ਨੇ। ਅੱਜ ਸ਼ਾਮ ਤੱਕ ਉਹ ਕਹਿੰਦੇ ਨੇ ਕਿ ਸਾਰੀ ਪੇਮੈਂਟ ਜਿਹੜੀ ਆ ਲੋਕਾਂ ਦੇ ਖਾਤੇ 'ਚ ਪੈ ਜਾਏਗੀ। ਪਰ ਇਹ ਪਹਿਲੀ ਵਾਰੀ ਹੋਇਆ ਵਾ। ਅੱਗੇ ਖਰਾਬਾ ਜਿਹੜਾ ਲੋਕਾਂ ਨੂੰ ਕੋਈ 5-7 ਹਜ਼ਾਰ ਮਿਲਦਾ ਹੁੰਦਾ ਸੀ, ਇਹ ਪਹਿਲੀ ਵਾਰੀ ਹੋਇਆ ਕਿ 20,000 ਰੁਪਈਆ ਪ੍ਰਤੀ ਏਕੜ ਲੋਕਾਂ ਦੇ ਖਾਤੇ 'ਚ ਪੈਣਾ ਵਾ।
ਪਰ ਜਿਸ ਤਰ੍ਹਾਂ ਲੋਕਾਂ ਨੇ ਕਿਹਾ ਸੀ ਮਤਲਬ 20-20 ਏਕੜ ਲਈਦੀ ਆਪਾਂ ਪੰਚਾਇਤ ਦੀ ਜ਼ਮੀਨ, ਤੇ 5 ਏਕੜ ਦਾ ਮਿਲ ਰਿਹਾ ਪਿਆ, ਉਹ ਤੋਂ ਕਿੰਨਾ ਜੀ?
ਤੇ ਕਿੰਨੀ ਏਕੜ ਜ਼ਮੀਨ ਤੁਹਾਡੀ?
ਵੇਖੋ ਜੀ, ਉਹਦੇ ਤੋਂ ਅਸੀਂ ਰੰਧਾਵਾ ਸਾਹਿਬ ਨੂੰ ਵੀ ਕਿਹਾ ਵਾ, ਪਹਿਲਾਂ ਵੀ ਅਸੀਂ ਦੋ ਤਿੰਨ ਵਾਰੀ ਤੁਹਾਡੇ ਮਾਧਿਅਮ ਨਾਲ ਆਵਾਜ਼ ਚੁੱਕ ਸਕੇ ਹਾਂ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਜਿਹੜੇ ਲੋਕਾਂ ਨੇ ਜ਼ਮੀਨ ਦੇ ਪਟੇ ਕਰਵਾਏ ਨੇ, ਉਹ ਦੂਸਰੇ ਉਹਨਾਂ ਦੇ ਜਿਹੜੇ ਵੀ ਭਰਾ ਨੇ ਜਾਂ ਹੋਰ ਕੋਈ ਨੇ, ਉਹਨਾਂ ਦੇ ਨਾਂ ਕਰਵਾ ਕੇ ਬਾਕੀ ਜਿਹੜਾ ਰਹਿੰਦਾ ਰਕਬਾ ਉਹਦਾ ਵੀ ਲੋਕਾਂ ਨੂੰ ਖਰਾਬਾ ਦਿੱਤਾ ਜਾਵੇ। ਮੇਰੇ ਕੋਲ ਤੇ ਜੀ 60-62 ਕਿੱਲੇ ਹੈਗਾ ਵਾ ਸਾਰਾ।
ਖਰਾਬ ਹੋਈ ਆ। ਠੇਕੇ ਦੀ ਕਿੰਨੀ, ਪੰਚਾਇਤ ਦੀ ਕਿੰਨੀ?
40 ਕੁ ਕਿੱਲੇ ਤਕਰੀਬਨ ਹੀ ਠੇਕੇ ਆ ਜ਼ਿਆਦਾ। ਦੇਖੋ ਜੀ, 40,000 ਤੋਂ 60,000 ਤੱਕ ਠੇਕਾ ਵਾ ਤੇ ਸਾਰਾ ਖਰਾਬ ਹੋ ਗਿਆ ਵਾ। ਉਹਦੇ ਬਾਵਜੂਦ ਠੇਕਾ ਤੇ ਦਿੱਤਾ, 20-20, 22-22 ਹਜ਼ਾਰ ਰੁਪਈਆ ਜਿਹੜਾ ਵਾ ਉਹ ਖਰਚਾ ਵੀ ਕਰ ਦਿੱਤਾ ਲੋਕਾਂ ਨੇ, ਤੇ ਉਹ ਖਰਚਾ ਕਰਨ ਦੇ ਬਾਵਜੂਦ ਸਾਰਾ ਖਰਾਬਾ ਹੋ ਗਿਆ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਰੰਧਾਵਾ ਸਾਹਿਬ ਨੂੰ ਵੀ ਇਹ ਬੇਨਤੀ ਕੀਤੀ ਆ ਕਿ ਜਿਹੜਾ ਖਰਾਬਾ ਹੋਇਆ ਵਾ, ਜਿੰਨੀ ਵੀ ਪੰਚਾਇਤ ਦੀ ਜ਼ਮੀਨ ਆ ਜਾਂ ਕਿਸੇ ਦੀ ਮਾਲਕੀ ਵੱਧ ਵਾ, ਉਹ ਦੂਸਰੇ ਪਰਿਵਾਰਾਂ ਦੇ ਨਾਲ ਸ਼ਿਫਟ ਕਰਕੇ ਪਟੇ ਲਾ ਕੇ ਤੇ ਉਹ ਉਹਨਾਂ ਨੂੰ ਖਰਾਬਾ ਦਿੱਤਾ ਜਾਏ।
ਵਧਾਈ ਜੀ ਤੁਹਾਨੂੰ।
ਸਾਰੀ ਜ਼ਮੀਨ ਦਾ ਖਰਾਬਾ ਜਿਹੜਾ ਉਹ ਲੋਕਾਂ ਨੂੰ ਮਿਲਣਾ ਚਾਹੀਦਾ।
ਜੋ ਅੱਜ ਕਰਕੇ ਨੇ ਉਹ ਤੋਂ ਸੰਤੁਸ਼ਟ ਹੋ?
ਵੇਖੋ ਜੀ, ਜੋ ਅੱਜ ਕਰ ਗਏ ਨੇ ਉਹਦੇ ਤੋਂ ਜੋ ਅੱਜ ਕਰ ਗਏ ਨੇ, ਉਹਦੇ ਤੋਂ ਸੰਤੁਸ਼ਟ ਤੇ ਹੈ ਵਾਂ ਕਿ ਜੋ ਉਹਨਾਂ ਨੇ ਕਿਹਾ ਸੀ ਕਿ ਦੀਵਾਲੀ ਤੋਂ ਪਹਿਲਾਂ ਇਹ ਚੈੱਕ ਦਿੱਤੇ ਜਾਣਗੇ, ਉਸ ਤੇ ਤੇ ਉਹ ਪੂਰੇ ਉਤਰੇ ਨੇ। ਤੇ ਨਾਲ ਹੀ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਕਿ ਜਿਹੜੇ ਰਹਿੰਦੇ ਵੀ ਨੇ, ਰਹਿੰਦੀ ਜ਼ਮੀਨ ਆ, ਕਿਉਂਕਿ ਲੋਕਾਂ ਨੂੰ ਸਾਰੀ ਜ਼ਮੀਨ ਦਾ ਖਰਾਬਾ ਮਿਲ ਜਾਵੇ, ਜਿੰਨਾ ਰਕਬਾ ਖਰਾਬ ਹੋਇਆ, ਤੇ ਲੋਕ ਤਾਂ ਹੀ ਸੰਤੁਸ਼ਟ ਹੋ ਸਕਦੇ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਜੋ ਅੱਜ ਖਰਾਬੇ ਦੇ ਚੈੱਕ ਵੰਡ ਕੇ ਗਏ ਨੇ ਜਾਂ ਸਰਟੀਫਿਕੇਟ ਵੰਡ ਕੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਹਨਾਂ ਨੂੰ ਬਹੁਤ ਵਧੀਆ ਸਮਝਦੇ ਹਾਂ। ਜੋ ਭਗਵੰਤ ਸਿੰਘ ਮਾਨ ਨੇ ਕਿਹਾ ਸੀਗਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਰਾਹਤ ਫੰਡ ਦਿੱਤੇ ਜਾਣਗੇ, ਇਹਨਾਂ ਨੇ ਸ਼ੁਰੂਆਤ ਅਜਨਾਲੇ ਤੋਂ ਕਰਕੇ ਅੱਜ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਵੀ ਕੱਲ੍ਹ ਪਹਿਲਾਂ ਹਰਭਜਨ ਸਿੰਘ ਮੰਤਰੀ ਸਾਹਿਬ ਆਏ ਸੀਗੇ, ਉਹ ਸ਼ੁਰੂਆਤ ਕਰ ਗਏ ਨੇ। ਅੱਜ ਕਲਾਨੌਰ ਦੇ ਵਿੱਚ ਪੰਜਾਂ ਪਿੰਡਾਂ ਨੂੰ ਸਰਦਾਰ ਗੁਰਦੀਪ ਸਿੰਘ ਰੰਧਾਵਾ MLA ਹਲਕਾ ਡੇਰਾ ਬਾਬਾ ਨਾਨਕ ਜੀ ਨੇ ਪੰਜਾਂ ਪਿੰਡਾਂ ਨੂੰ ਅੱਜ ਆਣ ਕੇ ਤੇ 1 ਕਰੋੜ ਤੇ ਕੁਝ ਲੱਖ ਰੁਪਏ ਦੀ ਜਿਹੜੀ ਰਾਸ਼ੀ ਅੱਜ ਵੰਡੀ ਆ। ਅਸੀਂ ਤਹਿ ਦਿਲੋਂ ਧੰਨਵਾਦੀ ਆ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਸ਼ਲਾਘਾਯੋਗ ਕੰਮ ਕੀਤਾ। ਪਰ ਬੇਨਤੀ ਕਰਦੇ ਆ ਕਿ ਕੁੱਲ ਜਿੰਨਾ ਜਿੰਨਾ ਖਰਾਬਾ ਵੀ ਕਿਸੇ ਜ਼ਿਮੀਂਦਾਰ ਦਾ ਹੋਇਆ ਹੈ, ਓਨਾ ਓਨਾ ਹੀ ਮਿਲਣਾ ਚਾਹੀਦਾ ਵਾ। ਕਿਸੇ ਦੀ 20 ਕਿੱਲੇ ਜ਼ਮੀਨ ਆ, ਕਿਸੇ ਦੀ 25 ਕਿੱਲੇ ਜ਼ਮੀਨ ਆ, ਕਿਸੇ ਦੀ 50 ਕਿੱਲੇ ਜ਼ਮੀਨ ਆ। ਕੁਝ ਉਹ ਜ਼ਿਮੀਂਦਾਰ ਨੇ ਸਾਡੇ ਏਰੀਆ ਦੇ ਵਿੱਚ ਜਿਨ੍ਹਾਂ ਕੋਲ ਆਪਣੀ ਜ਼ਮੀਨ ਨਹੀਂ ਤੇ ਉਹਨਾਂ ਨੇ ਪੰਚਾਇਤ ਦੀ ਜ਼ਮੀਨ ਠੇਕੇ ਤੇ ਲੈ ਕੇ ਆਪਣਾ ਪਰਿਵਾਰ ਪਾਲ ਰਹੇ ਆ। ਕਿਸੇ ਕੋਲ 20 ਕਿੱਲੇ ਆ, ਕਿਸੇ ਕੋਲ 10 ਕਿੱਲੇ ਆ, ਕਿਸੇ ਕੋਲ 5 ਕਿੱਲੇ ਆ। ਪਰ ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਉਹ ਪੰਚਾਇਤ ਦਾ ਅਗਲੇ ਸਾਲ ਦਾ ਠੇਕਾ ਜਿਹੜਾ ਵਾ, ਉਹ ਇਹਨਾਂ ਦਾ ਮਾਫ ਕੀਤਾ ਜਾਵੇ ਤੇ ਸਾਰੀ ਸਾਰੀ ਜ਼ਮੀਨ ਦਾ ਜਿਹੜਾ ਮੁਆਵਜ਼ਾ ਵਾ, ਉਹ ਜ਼ਿਮੀਂਦਾਰਾਂ ਨੂੰ ਦਿੱਤਾ ਜਾਵੇ।
ਇਹ ਜਿਹੜਾ ਮੁਆਵਜ਼ਾ ਦਿੱਤਾ ਗਿਆ, ਇਹਦੇ ਵਿੱਚ ਕੋਈ ਪੱਖਪਾਤ ਨਹੀਂ ਕੀਤਾ ਗਿਆ, ਪਾਰਟੀ ਬਾਜੀ ਦੇ ਕੀਤੀ ਹੋਈ ਮਤਲਬ?
ਇਹਦੇ ਵਿੱਚ ਕੋਈ ਪੱਖਪਾਤ ਨਹੀਂ ਕੀਤਾ ਗਿਆ ਜੀ। ਜਿਸ ਤਰ੍ਹਾਂ ਪਟਵਾਰੀ ਸਾਹਿਬ ਨੇ ਗਰਦੌਰੀਆਂ ਕਰਕੇ ਲਿਸਟਾਂ ਬਣਾਈਆਂ ਨੇ, ਉਸੇ ਹਿਸਾਬ ਨਾਲ ਚੈੱਕ ਵੰਡੇ ਗਏ ਨੇ। ਵਿੱਚੇ ਹੀ ਕਾਂਗਰਸੀ ਨੇ, ਵਿੱਚੇ ਹੀ ਅਕਾਲੀ ਨੇ, ਵਿੱਚੇ ਹੀ ਆਮ ਆਦਮੀ ਪਾਰਟੀ ਆ, ਵਿੱਚੇ BJP ਆ। ਜਿਹੜਾ ਵੀ ਕਿਸਾਨ ਜਿਹੜੀ ਪਾਰਟੀ ਨੂੰ ਬਿਲੋਂਗ ਕਰਦਾ, ਉਹਨਾਂ ਸਾਰਿਆਂ ਦਾ ਖਰਾਬਾ ਜਿਹੜਾ ਵਾ ਉਹ ਦਿੱਤਾ ਜਾਵੇਗਾ।
ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਸੋ ਇਹ ਸਨ ਕਿਸਾਨ ਕਲਾਨੌਰ ਦੇ, ਜਿਨ੍ਹਾਂ ਨੇ ਕਿਹਾ ਕਿ ਅੱਜ ਗੁਰਦੀਪ ਸਿੰਘ ਰੰਧਾਵਾ ਜੋ ਦੇ ਕੇ ਗਏ ਨੇ ਚੈੱਕ ਰੂਪੀ ਆਪਣਾ ਇਹਨਾਂ ਸਰਟੀਫਿਕੇਟ ਵੰਡ ਕੇ ਗਏ ਨੇ, ਵੀ ਕਿਤੇ ਸ਼ਾਮ ਤੱਕ ਇਹਨਾਂ ਦੇ ਅਕਾਊਂਟ 'ਚ ਪੈਸੇ ਪੈ ਜਾਣਗੇ।
ਇਹ ਤੇ ਕਿਹਾ ਨਹੀਂ ਰੰਧਾਵਾ ਸਾਹਿਬ ਨੇ ਵਿਸ਼ਵਾਸ ਨਹੀਂ ਦਵਾਇਆ
ਪਰ ਕਹਿੰਦੇ ਸੰਤੁਸ਼ਟ ਹੈ
ਉਹ ਮੈਂ ਆਖਿਆ ਜਦ ਆਇਆ।
ਕਿੱਥੇ ਆਖਿਆ ਤੂੰ?
ਨੇ, ਪਰ ਅਸੀਂ ਨਾਲ ਹੀ ਅਪੀਲ ਕਰਦੇ ਹਾਂ ਵੀ 5 ਏਕੜ ਤੋਂ ਵਧਾ ਕੇ ਜਿੰਨੀ ਵੀ ਕਿਸੇ ਕਿਸਾਨਾਂ ਦੀ ਪੈਲੀ ਆ, ਓਨਾ ਹੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਨਹੀਂ ਬੋਲਿਆ ਕਿ
ਬਣੇ ਰਹੋ KALANAUR POST NEWS ਨਾਲ। ਧੰਨਵਾਦ।